ਜੀ ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਇੱਕ ਦੂਜਾ ਸੂਆ ਜਰਸੀ ਸੂਈ ਆ, ਉਹਦੀ ਪ੍ਰੋਪਰ ਡਿਟੇਲ ਸ਼ੇਅਰ ਕਰਾਂਗੇ। ਰਾਤ ਸੂਈ ਆ ਉਹ। ਅੱਜ ਆਪਾਂ 31 ਦਸੰਬਰ ਨੂੰ 1 ਵਜੇ ਵੀਡੀਓ ਕਵਰ ਕਰ ਰਹੇ ਆ। ਆਹ ਜਿਹੜੀ ਸਕਰੀਨ ਤੇ ਤੁਸੀਂ ਵੱਛੀ ਦੇਖ ਰਹੇ ਹੋ, ਮਗਰ ਇਹਨੇ ਵੱਛੀ ਦਿੱਤੀ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ। ਆ ਦੇਖ ਸਕਦੇ ਹੋ, ਬਹੁਤ ਪਿਆਰੀ ਪਿਓਰ ਜਰਸੀ ਸੀਮਨ ਦੀ ਵੱਛੀ ਦਿੱਤੀ ਇਹਨੇ, ਰਾਤ ਸੂਈ ਆ। ਆਪਾਂ ਅੱਜ 31 ਤਰੀਕ ਨੂੰ, 31 ਦਸੰਬਰ ਨੂੰ 1 ਵਜੇ ਵੀਡੀਓ ਕਵਰ ਕਰ ਰਹੇ ਆ। ਆ ਫੇਸ ਕੁਆਲਿਟੀ ਵੱਛੀ ਚੈੱਕ ਕਰ ਲਓ, ਫੁੱਲ ਬਰੀਡ ਦੇ ਵਿੱਚ ਆ, ਪੂਰਾ ਹੈਵੀ ਬੋਡੀ ਸਟਰਕਚਰ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਵੱਛੀ ਦੀ, ਦੇਖ ਸਕਦੇ ਹੋ ਬਹੁਤ ਸੋਹਣਾ ਫੇਸ ਆ, ਬਹੁਤ ਸੋਹਣਾ ਇਹਦਾ ਬੋਡੀ ਸਟਰਕਚਰ ਦਾ ਢਾਂਚਾ ਹੈਗਾ। ਹਵਾਨਾ ਕਿਆ ਬਾਤਾਂ ਨੇ, ਦੇਖ ਸਕਦੇ ਹੋ ਤੁਸੀਂ ਅੱਗੇ ਪਿੱਛੇ ਦਾ ਹਵਾਨਾ, ਪੂਰਾ ਹਵਾਨਾ ਜ਼ਬਰਦਸਤ ਤਿਆਰ ਕੀਤਾ ਹੋਇਆ। ਪਲੂਣ ਨੇ ਇਹਨੇ 22-23 ਲੀਟਰ ਦੁੱਧ ਪਾਇਆ ਹੋਇਆ ਤੇ ਕਿ 25 ਤੋਂ ਬਾਹਰ ਦੁੱਧ ਪਾ ਦੂਗੀ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਮੁੱਠੀ ਵਾਲਾ ਥਣ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਪੂਰੀ ਠੰਡੀ ਸੀਲ ਆ, ਥਣ ਬਹੁਤ ਚਾਰੇ ਗੁੱਠਾਂ ਤੇ ਲੱਗਿਆ ਹੋਇਆ। ਵੱਛੀ ਬਹੁਤ ਬਰੀਡ ਦੀ ਆ, ਇੱਕ ਵਾਰ ਫੇਰ ਚੈੱਕ ਕਰ ਸਕਦੇ ਹੋ ਤੁਸੀਂ ਵੱਛੀ। ਇਹਦਾ ਰਿਕਾਰਡ ਆਪਾਂ ਦੇ ਦਾਂਗੇ ਕਿਹੜੇ ਸੀਮਨ ਦੀ ਆ। ਬਾਕੀ ਮਾਂ ਦੀ ਫੇਸ ਕੁਆਲਿਟੀ ਇੱਕ ਵਾਰ ਤੋਂ ਫੇਰ ਚੈੱਕ ਕਰ ਲਓ। ਤੋਰ ਕੇ ਦਿਖਾ ਪੁੱਤ ਚੱਲ। ਆ ਤੋਰਾ ਵਗੈਰਾ ਤੁਸੀਂ ਬੈਠ ਦਾ ਦੇਖ ਸਕਦੇ ਹੋ। ਹਵਾਨਾ ਸੂਲ ਤੋਂ ਲੈ ਕੇ ਸਟਾਰਟ ਹੁੰਦਾ, ਨੀਚੇ ਪੱਟਾਂ 'ਚ ਫਸਿਆ ਪਿਆ, ਪੂਰਾ ਪੂਰਾ ਬੇਂਜ ਵਾਲਾ ਹਵਾਨਾ ਗਾ। ਘੁਮਾ ਲਾ ਪੁੱਤ, ਥੋੜੀ ਖੜਾ ਲਈ ਇੱਥੇ, ਘੁਮਾ ਕੇ ਖੜਾ ਲਈ, ਖੜਾ ਲਈ, ਖੜਾ ਲਈ, ਖੜਾ ਲਈ। ਫੇਸ ਕੁਆਲਿਟੀ ਦਿਖਾ ਦੀ, ਇੱਕ ਮਿੰਟ ਰੋਕ ਲਈ, ਹਵਾਨਾ ਦਿਖਾ ਦੀ। ਆ ਹਵਾਨਾ ਤੁਸੀਂ ਦੇਖ ਸਕਦੇ ਹੋ ਪੂਰਾ, ਜਿੱਡਾ ਇਹਦਾ ਆਪਦਾ ਸਰੀਰ ਆ ਓਡਾ ਹਵਾਨਾ ਚੱਕੀ ਫਿਰਦੀ ਆ। ਲੈ ਚੱਲ ਪੁੱਤ, ਹੌਲੀ ਹੌਲੀ ਲੈ ਚੱਲ, ਹੌਲੀ ਹੌਲੀ ਲੈ ਕੇ ਚੱਲੀ, ਹੌਲੀ ਹੌਲੀ ਚੱਲ, ਹੌਲੀ ਹੌਲੀ। ਆ ਦੇਖ ਸਕਦੇ ਹੋ ਤੁਸੀਂ, 25 ਤੋਂ ਪਲੱਸ ਇਹ ਦੁੱਧ ਪਾ ਦੂ ਇਸ ਵਾਰੀ। ਪੰਜਾਬ ਵਾਲੀ ਜਰਸੀ ਆ, ਰਾਤ ਸੂਈ ਆ ਇਹ। ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾਵਾਂਗੇ, ਬਹੁਤ ਮੋਟੀ ਤੇ ਪੋਲੀ ਧਾਰ ਆ। ਬੰਨ ਲਾ ਪੁੱਤ। ਹਾਂਜੀ ਕਿਸਾਨ ਵੀਰੋ, ਮਗਰਲੇ ਥਣਾਂ ਦੀਆਂ ਧਾਰਾਂ ਦੇਖ ਸਕਦੇ ਹੋ ਤੁਸੀਂ, ਪੂਰੀ ਮੋਟੀ ਤੇ ਪੋਲੀ ਚਵਾਈ ਆ। ਪਿਛਲੇ ਥਣਾਂ ਦੀਆਂ ਧਾਰਾਂ ਮਾਰੀਆਂ, ਅਗਲੇ ਦੀਆਂ ਮਾਰ ਦੋ ਜੀ। ਆਹ ਅਗਲੇ ਥਣਾਂ ਦੀਆਂ ਧਾਰਾਂ ਦੇਖ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਬਸ ਠੀਕ ਹੈ ਜੀ, ਓਕੇ ਆ। ਮੂਹਰੇ ਉਧਰ ਨੂੰ ਤੋਰ ਦਿਓ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵੱਛੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।